ਇੱਕ ਬੜੇ ਇੰਪੋਰਟੈਂਟ ਇਸ਼ੂ ਦੇ ਉੱਤੇ, ਜਿਹੜਾ ਪੰਜਾਬ ਦੀ ਇਕੋਨਮੀ ਨਾਲ ਔਰ ਖਾਸ ਤੌਰ ਤੇ ਪੰਜਾਬ ਦੇ ਕਿਸਾਨੀ ਦੇ ਨਾਲ ਜੁੜਿਆ, ਕਿ ਵੇਖੋ, ਅੱਜ ਜਿਹੜੀ ਪ੍ਰੈਸ ਰਿਲੀਜ਼ ਮੈਂ ਦੇਣੀ ਚਾਹੁੰਦਾ, ਇਹ ਖੇਤੀਬਾੜੀ ਦੇ ਉੱਤੇ ਇਹ ਇਸ਼ੂ ਆ ਡਾਈਵਰਸੀਫਿਕੇਸ਼ਨ ਦਾ। ਔਰ ਬੜੇ ਲੰਬੇ ਸਮੇਂ ਤੋਂ ਵੱਖਰੀਆਂ ਵੱਖਰੀਆਂ ਸਰਕਾਰਾਂ ਡਾਈਵਰਸੀਫਿਕੇਸ਼ਨ ਦੀਆਂ ਗੱਲ ਕਰਦੀਆਂ ਰਹੀਆਂ, ਲੇਕਿਨ ਕੋਈ ਪੁਖਤਾ ਕ੍ਰੌਪ ਵੱਡੇ ਏਰੀਏ 'ਚ ਨਹੀਂ ਦੇ ਪਾਈ। ਅੱਜ ਦੇ ਸਮੇਂ ਦੇ ਵਿੱਚ ਜਿੱਥੇ ਸਾਡੀ ਕਿਸਾਨ ਪੀੜਤ ਹੋਇਆ Cotton ਦਾ ਪਿੰਕ ਬਾਲ ਵਰਮ ਕਰਕੇ, ਉੱਥੇ ਉਹ ਸਾਰੇ ਦਾ ਸਾਰਾ ਕਰੀਬ 8 ਤੋਂ 10 ਲੱਖ ਹੈਕਟਰ 'ਚ ਸਾਡੇ Cotton Punjab, ਸਦਰਨ ਪੰਜਾਬ 'ਚ ਹੁੰਦੀ ਸੀ। ਨਹਿਰੀ ਪਾਣੀ ਨਾਲ ਉਹ Cotton ਉਗਾਈ ਜਾਂਦੀ ਸੀ, ਸਿੰਜੀ ਜਾਂਦੀ ਸੀ ਔਰ ਉਹ 8 ਲੱਖ 10 ਲੱਖ ਹੈਕਟਰ ਤੋਂ ਘੱਟ ਕੇ ਜਿਹੜੀ ਸਾਡੀ ਪਿਛਲੇ ਸਾਲ ਦੀ ਕ੍ਰੌਪ ਆ, ਉਹ 98,000 ਏਕੜ ਰਹਿ ਗਈ। ਔਰ Cotton ਝੋਨੇ ਦੇ ਬਨਿਸਬਤ ਬਹੁਤ ਘੱਟ ਪਾਣੀ ਲੈਂਦੀ ਆ, ਆਪਾਂ ਸਾਰੇ ਜਾਣਦੇ ਹਾਂ। ਤੇ ਜਿਹੜਾ ਉਹ 8 ਜਾਂ 9 ਲੱਖ ਹੈਕਟਰ ਏਰੀਆ Cotton ਚੋਂ, ਇਹ ਤਾਂ ਹੈ ਨਹੀਂ ਕਿ ਲੋਕਾਂ ਨੇ ਕੋਈ ਫਸਲ ਬੀਜਣੀ ਬੰਦ ਕਰ ਦਿੱਤੀ ਹੋਵੇ, ਲੋਕਾਂ ਨੇ ਉਹਨੂੰ ਪੈਡੀ 'ਚ ਕਨਵਰਟ ਕਰ ਦਿੱਤਾ। ਇੱਕ ਬੰਨੇ ਅਸੀਂ ਬਹੁਤ ਦੇਰ ਦੇ ਸਾਡੇ ਸਾਇੰਟਿਸਟ ਵੀ, ਐਗਰੀਕਲਚਰ ਡਿਪਾਰਟਮੈਂਟ ਵੀ ਤੇ ਨੈਸ਼ਨਲ ਇੰਸਟੀਚਿਊਟ ਆਫ ਹਾਈਡਰੋਲੋਜੀ ਰੁੜਕੀ, ਉਹਨੇ ਸਾਨੂੰ ਸੁਚੇਤ ਕੀਤਾ ਕਿ ਵੀ ਤੁਹਾਡਾ 18 ਤੋਂ 20 ਸਾਲ ਦਾ ਪਾਣੀ ਰਹਿ ਗਿਆ। ਉਹ 25 ਦਾ ਕਹਿੰਦੇ ਹੁੰਦੇ ਸੀ, ਹੁਣ 5-7 ਸਾਲ ਤਾਂ ਰੌਲਾ ਪਾਉਂਦਿਆਂ ਨੂੰ ਵੀ ਹੋ ਗਿਆ ਉਹਨਾਂ ਨੂੰ। ਤੇ ਇਹਦਾ ਮਤਲਬ ਪਾਣੀ ਸਾਡਾ ਡੇ ਬਾਈ ਡੇ ਅੱਜ 350 ਫੁੱਟ ਤਾਈਂ ਦਾ ਪਾਣੀ ਅਸੀਂ ਕੰਜ਼ਿਊਮ ਕਰ ਚੁੱਕੇ ਹਾਂ। ਕਈ ਜਗ੍ਹਾ ਅਸੀਂ 350 ਤੋਂ ਉੱਪਰ ਵੀ ਚਲੇ ਗਏ ਹਾਂ। ਕਹਿਣ ਦਾ ਮਤਲਬ ਹੈ ਕਿ ਡਾਈਵਰਸੀਫਿਕੇਸ਼ਨ ਹੋਣੀ ਚਾਹੀਦੀ ਸੀ from paddy into other crops, ਲੇਕਿਨ ਇੱਥੇ ਹੋਇਆ ਕੀ ਕਿ Cotton ਘਟ ਗਈ ਤੇ ਪੈਡੀ ਵੱਧ ਗਈ। ਇਹਦਾ ਮਤਲਬ ਪਾਣੀ ਦੀ ਕੰਜ਼ੰਪਸ਼ਨ ਹੋਰ ਵੱਧ ਗਈ। ਇਹ ਕੋਈ ਛੋਟਾ ਮਸਲਾ ਨਹੀਂ ਆ ਔਰ ਕਿਸਾਨੀ ਦਾ ਇਕੱਲੇ ਦਾ ਮਸਲਾ ਨਹੀਂ ਆ। ਜੇ ਪਾਣੀ ਘਟਿਆ ਤੇ ਹਰ ਪੰਜਾਬੀ ਦਾ ਨੁਕਸਾਨ ਆ। ਔਰ ਜਿੰਨਾ ਪਾਣੀ ਥੱਲੇ ਜਾਈ ਜਾ ਰਿਹਾ, ਓਨੇ ਪਾਣੀ ਦੇ ਵਿੱਚ ਮੈਟਲਸ ਕਹਿ ਲਓ ਜਾਂ ਹੈਵੀ ਮੈਟਲਸ ਕਹਿ ਲਓ ਜਾਂ ਕਾਰਬੋਨੇਟ ਕਹਿ ਲਓ, ਇਹ ਸਾਰੀਆਂ ਮਤਲਬ ਇੰਪਿਉਰਿਟੀਜ਼ ਵੱਧ ਰਹੀਆਂ, ਜਿਹਦੇ ਨਾਲ ਹਿਊਮਨ ਹੈਲਥ 'ਤੇ ਵੀ ਫਰਕ ਪੈਣਾ। ਸੋ ਅੱਜ ਲੋੜ ਹੈ ਕਿ ਉਸ Cotton 'ਚ ਜਿਹੜਾ ਕਨਵਰਟ ਹੋਇਆ ਪੈਡੀ 'ਚ ਏਰੀਆ, ਉਹਨੂੰ ਵਾਪਸ ਆਪਾਂ ਕੋਈ ਨਾ ਕੋਈ ਆਲਟਰਨੇਟਿਵ ਕ੍ਰੌਪ ਦਈਏ। ਅਤੇ ਮੈਂ ਇੱਕ ਸਕਸੈਸ ਸਟੋਰੀ ਦੱਸਣੀ ਚਾਹੁੰਦਾ ਕਿ ਇੱਕ ਕਿਸਾਨ ਨੂੰ ਮੈਂ ਸਦਰਨ ਪੰਜਾਬ ਦੇ ਵਿੱਚ ਮੱਕੀ ਲਵਾਈ, ਔਰ ਲਵਾਈ ਵੀ ਉਹ ਸਤੰਬਰ ਦੇ ਕਰਦੇ ਕਰਦੇ ਲੇਟ ਹੋ ਗਈ। ਜਦੋਂ ਮੈਂ ਪਿਛਲੇ ਸਾਲ ਦੇਖਿਆ ਨਾ, ਮਈ ਦੇ ਵਿੱਚ ਅਖਬਾਰਾਂ 'ਚ ਪੜ੍ਹਿਆ ਕਿ ਕਿਸਾਨ, ਔਰ ਤੁਹਾਡੇ ਇਲੈਕਟ੍ਰੋਨਿਕ ਮੀਡੀਆ 'ਤੇ ਵੀ ਸੀ, ਕਿ ਕਿਸਾਨ ਖੜ੍ਹੀ ਫਸਲ ਆਪਣੀ Cotton ਦੀ ਵਾਹ ਰਿਹਾ, ਉਹ 'ਚ ਪਿੰਕ ਬਾਲ ਵਰਮ ਆ ਗਿਆ। ਉਹਦੇ 'ਚ ਮੈਂ ਸਮਝਾਂਗਾ ਕਿ ਬਹੁਤ ਸਾਰੀਆਂ ਗੱਲਾਂ ਸਮੇਂ ਸਮੇਂ 'ਤੇ ਮੈਂ ਵੀ ਕੀਤੀਆਂ, ਉਹਦੀਆਂ ਮੈਂ ਤੁਹਾਨੂੰ ਕਾਪੀਜ਼ ਬਾਅਦ 'ਚ ਦੱਸਾਂਗਾ ਕਿ ਪਿੰਕ ਬਾਲ ਵਰਮ ਨੂੰ ਕੰਟਰੋਲ ਕਿੱਦਾਂ ਕਰਨਾ ਚਾਹੀਦਾ। ਉਹਦੇ 'ਤੇ ਸਾਡਾ ਡਿਪਾਰਟਮੈਂਟ ਔਰ ਸਮੇਂ ਸਮੇਂ ਦੀਆਂ ਸਰਕਾਰਾਂ, ਮੈਂ ਕਿਸੇ ਸਰਕਾਰ ਨੂੰ ਬਲੇਮ ਨਹੀਂ ਕਰਨਾ ਚਾਹੁੰਦਾ, ਸਮੇਂ ਸਮੇਂ ਦੀਆਂ ਸਰਕਾਰਾਂ ਉਹ ਉਸ ਪਿੰਕ ਬਾਲ ਵਰਮ ਨੂੰ ਕੰਟਰੋਲ ਨਾ ਕਰਨ 'ਚ ਨਾ ਕਾਮਯਾਬ ਹੋਏ, ਔਰ ਬਹੁਤ ਕੰਮ ਹੋਣਾ ਚਾਹੀਦਾ ਸੀ ਜਿਹੜਾ ਨਹੀਂ ਹੋਇਆ। ਔਰ ਅੱਜ ਇੱਕ ਮੌਕਾ ਸਾਡੇ ਕੋਲ ਕਿ ਅਸੀਂ ਇਸ Cotton ਦੀ ਬੈਲਟ ਨੂੰ ਕਨਵਰਟ ਕਰੀਏ ਮੱਕੀ ਦੇ ਕਲਟੀਵੇਸ਼ਨ 'ਚ। ਔਰ ਮੱਕੀ ਦੀ ਕਲਟੀਵੇਸ਼ਨ ਦੇ ਵਿੱਚ ਜਦੋਂ ਮੈਂ ਦੇਖਿਆ ਨਾ ਕਿ ਵੀ ਲੋਕ ਫਸਲ ਵਾਹ ਰਹੇ ਆ, ਅਤੇ ਮੈਂ ਕੈਨੇਡਾ ਸੀ, ਇੱਥੇ ਮੈਂ ਜ਼ਿੰਮੇਵਾਰੀ ਲਾ ਕੇ ਗਿਆ ਆਪਣੇ ਬੰਦਿਆਂ ਦੀ, ਪਰਸਨਲ ਬੰਦਿਆਂ ਦੀ, ਸਰਕਾਰੀ ਦੀ ਨਹੀਂ ਗੱਲ ਕਰਦਾ। ਉਹਨਾਂ ਨੂੰ ਮੈਂ ਕਿਹਾ, ਭਾਈ ਤੁਸੀਂ ਮੱਕੀ ਬਿਜਾਉਣੀ ਆ, ਸਾਡੇ ਕੋਲ ਇੱਕ ਕੇਨ ਡਿਵੈਲਪਮੈਂਟ ਦਾ ਵਿੰਗ ਆ, ਉਹਨਾਂ ਨੂੰ ਮੈਂ ਕਿਹਾ ਮੱਕੀ ਡਿਵੈਲਪ ਕਰਾਉਣੀ ਆ ਆਪਾਂ ਸਦਰਨ ਪੰਜਾਬ 'ਚ। ਮੈਂ ਚਾਰ ਮੁੰਡੇ ਛੱਡ ਦਿੱਤੇ, ਮੈਂ ਉਹਨੂੰ ਟੀਚਾ 200 ਕਿੱਲੇ ਦਾ ਦਿੱਤਾ ਸੀ ਅਤੇ ਡਿਪਾਰਟਮੈਂਟ ਨੂੰ ਵੀ ਕਿਹਾ ਵੀ ਤੁਸੀਂ 500 ਕਿੱਲਾ ਬਿਜਾਓ, ਅਤੇ ਫੇਲ ਹੋ ਗਏ। ਮੇਰੇ ਬੰਦਿਆਂ ਨੇ ਰੋ ਧੋ ਕੇ 10 ਕਿੱਲੇ ਮੱਕੀ ਬਿਜਾਈ, ਝੂਠ ਨਹੀਂ ਬੋਲਣਾ। ਔਰ ਉਹ 10 ਕਿੱਲੇ ਦੇ ਰਿਜ਼ਲਟ ਬੜੇ ਪ੍ਰੋਮਿਸਿੰਗ ਸੀ, ਔਰ ਉਹ ਵੀ 1 ਸਤੰਬਰ ਨੂੰ ਬੀਜਿਆ ਗਿਆ, ਜਦ ਕਿ ਮੇਰੇ ਖਿਆਲ ਨਾਲ ਐਂਡ ਮਈ ਜਾਂ first week of June is the correct time to sow autumn. ਜਿਹੜੀ ਸਾਡੀ ਆਟਮ ਦੀ ਮੱਕੀ ਆ, ਉਹ ਐਂਡ ਮਈ, ਜੂਨ ਦੇ ਪਹਿਲੇ ਹਫ਼ਤੇ 'ਚ ਬੀਜੀ ਜਾਣੀ ਚਾਹੀਦੀ ਹੈ, ਜੋ ਪਹਿਲਾਂ ਇੱਕ ਵਾਰ ਮੀਂਹ ਪੈ ਜਾਏ। ਅਤੇ ਜਿਹੜੀ ਸਤੰਬਰ 'ਚ ਬੀਜੀ, ਉਹਦੇ ਰਿਜ਼ਲਟ 22 ਕੁਇੰਟਲ ਦੇ ਆਏ ਅਤੇ 2400 ਰੁਪਈਏ ਨਾਲ ਵਿਕੀ। ਬੜਾ ਪ੍ਰੋਮਿਸਿੰਗ ਉਹ ਆ, ਕਿਸਾਨ ਵੀ ਖੁਸ਼ ਆ, ਲੇਕਿਨ ਖੁਸ਼ ਪੈਸਾ ਉਹਦਾ ਪੂਰਾ ਕੰਪਨਸੇਟ ਨਹੀਂ ਹੋ ਰਿਹਾ ਇਹਨੇ 'ਚ। ਸੋ ਮੈਂ ਸਮਝਦਾ ਕਿ ਅੱਜ ਪੰਜਾਬ ਸਰਕਾਰ ਨੂੰ ਸੀਰੀਅਸਲੀ ਇਸ ਗੱਲ ਦੀ ਤਿਆਰੀ ਕਰਨੀ ਚਾਹੀਦੀ ਆ ਕਿ ਮਈ ਦੇ ਵਿੱਚ ਆਪਾਂ ਕਿੰਨਾ ਏਰੀਆ ਕਨਵਰਟ ਕਰਨਾ, ਜਿਹੜਾ ਪੈਡੀ ਬੀਜ ਰਿਹਾ, ਜਿਹੜਾ Cotton ਬੀਜਦਾ ਸੀਗਾ, ਉਹਨੂੰ ਵਾਪਸ ਘੱਟ ਪਾਣੀ ਵਾਲੀ ਫਸਲ ਤੇ ਲਿਆਈਏ, ਪੰਜਾਬ ਨੂੰ ਬਚਾਈਏ। ਇਹ ਬੜਾ ਵੱਡਾ ਇੱਕ ਚੈਲੰਜ ਆ ਔਰ ਮੈਂ ਉਸ ਚੈਲੰਜ ਦੇ ਵਿੱਚ ਸਮੇਂ-ਸਮੇਂ ਤੇ ਜੋ ਕਰ ਸਕਦਾ ਸੀਗਾ ਮੈਂ ਕੀਤਾ। ਔਰ ਅੱਜ ਵੀ ਮੈਂ ਸਰਕਾਰ ਨੂੰ ਚਿੱਠੀ ਲਿਖੀ ਆ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਆ ਤੇ ਕੰਸਰਨ ਡਿਪਾਰਟਮੈਂਟ ਨੂੰ ਵੀ ਲਿਖੀ ਆ ਕਿ ਅੱਜ ਤੋਂ ਤਿਆਰੀ ਕਰੋ ਕਿ ਮਈ ਐਂਡ ਦੇ ਵਿੱਚ ਸਾਨੂੰ ਕਿੰਨਾ ਬੀਜ ਚਾਹੀਦਾ ਹੋਗਾ, ਕਿੰਨੇ ਸਾਡੇ ਲੋਕ ਇਸ 'ਚ ਆਪਾਂ ਵੱਧ ਤੋਂ ਵੱਧ ਕਨਵਰਟ ਕਰ ਸਕਦੇ ਆ, ਤਾਂ ਕਿ ਪੰਜਾਬ ਨੂੰ ਇੱਕ ਕ੍ਰੌਪ ਦੇ ਪਾਈਏ। ਔਰ ਇਹ ਕ੍ਰੌਪ ਬੜੀ ਅੱਛੀ ਕ੍ਰੌਪ ਆ। ਔਰ ਇਹਦੇ 'ਚ ਕੀ ਹੈ ਕਿ ਵੀ 10,000 ਰੁਪਏ, ਕਰੀਬ ਕਰੀਬ 10,000 ਰੁਪਏ ਪਰ ਏਕੜ ਬਿਜਲੀ ਦੀ ਸਬਸਿਡੀ ਅਸੀਂ PSPCL ਨੂੰ ਦੇਣੀ ਹੈ, ਜਿਹੜੀ ਫ੍ਰੀ ਬਿਜਲੀ ਦੇ ਰਹੀ ਹੈ। ਚਲੋ ਇਸ ਵੇਲੇ ਥੋੜ੍ਹਾ ਜਿਹਾ ਉੱਧਰ ਵੀ ਕੰਮ ਖਰਾਬ ਹੈ, ਲੇਕਿਨ ਜੇ ਅਸੀਂ ਝੋਨਾ ਬੀਜਣ ਲਈ ਜਿੱਥੇ ਸਾਡਾ ਪਾਣੀ ਉਹ ਕੱਢ ਰਹੇ ਆ, ਬਿਜਲੀ ਫੂਕ ਸਕਦੇ ਹਾਂ, ਤੇ ਇੱਕ ਤਾਂ ਆਪਾਂ 10,000 ਰੁਪਈਆ ਜੇ ਉਹਨੂੰ ਸਿੱਧਾ ਕਿਸਾਨ ਨੂੰ ਜਿਹੜਾ ਮੱਕੀ ਬੀਜੇਗਾ 10,000 ਜਿਹੜਾ ਬਿਜਲੀ ਫੂਕਣ ਤੇ ਆਪਣਾ ਝੋਨਾ ਪਾਲਣ ਤੇ ਦੇ ਇਨਡਾਇਰੈਕਟ ਖਰਚਾ ਕਰ ਰਹੇ ਥਰੂ PSPCL, ਉਹ ਆਪਾਂ ਸਿੱਧਾ ਕੰਪਨਸੇਟ ਪਰ ਏਕੜ ਜਿੰਨਾ ਕੋਸਟ ਆਉਂਦੀ ਉਹ ਦੇ ਦਈਏ। ਪਲੱਸ ਇਹ ਨੈਸ਼ਨਲ ਪ੍ਰੋਗਰਾਮ ਹੈ। ਝੋਨਾ ਪਿਛਲੇ ਸਾਲ 200-300 ਰੁਪਏ ਕੁਇੰਟਲ ਘੱਟ ਰੇਟ 'ਤੇ ਵਿਕਿਆ, ਮੰਡੀਆਂ 'ਚ ਰੁਲਿਆ, ਮੱਕੀ ਨਾਲ ਦੀ ਨਾਲ ਚੱਕੀ ਜਾਣੀ ਆ ਤੇ ਨਾਲੇ ਸਾਡਾ ਪਾਣੀ ਬਚਣਾ। ਮੁੱਖ ਕਾਰਨ ਇਹ ਮੇਰਾ ਅੱਜ ਇਹਦਾ ਕਿ ਪਾਣੀ ਬਚਾਉਣ ਦੀ ਲੋੜ ਹੈ ਅੱਜ ਪੰਜਾਬ 'ਚ, ਔਰ ਇਹ ਇੱਕ ਬੜਾ ਅੱਛਾ ਕਦਮ ਹੋਏਗਾ। ਸਰਕਾਰਾਂ ਨੂੰ ਮੈਂ ਸਮੇਂ ਸਮੇਂ 'ਤੇ ਲਿਖਦਾ ਰਿਹਾ, ਆਪਣੀਆਂ ਵੀ ਸੀ ਆ ਤੇ ਹੁਣ ਵਾਲੀਆਂ ਵੀ। ਵੇਖੋ ਗੱਲ ਹੈ ਜੀ, 8 ਜੁਲਾਈ 2020 'ਚ ਮੈਂ ਚੀਫ ਸੈਕਟਰੀ ਨੂੰ ਵੀ ਅਵਗਤ ਕਰਾਇਆ ਔਰ ਨਾਲ ਦੀ ਨਾਲ ਮਾਨਯੋਗ ਮੁੱਖ ਮੰਤਰੀ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਜੀ ਸੀਗੇ, ਉਹਨਾਂ ਨੂੰ ਵੀ ਚਿੱਠੀ ਲਿਖਾਈ। ਕੋਵਿਡ ਦਾ ਦੌਰ ਸੀ ਔਰ ਮੈਂ ਕੋਵਿਡ ਦੌਰਾਨ ਘਰ ਨਹੀਂ ਬੈਠਿਆ, ਮੈਂ ਕੋਵਿਡ ਦੌਰਾਨ ਫੀਲਡ 'ਚ ਰਿਹਾ। ਔਰ ਜਦੋਂ ਮੈਂ ਫੀਲਡ 'ਚ ਰਿਹਾ ਤੇ ਜਿੱਥੇ ਮੈਂ ਹਸਪਤਾਲ ਜਾਂਦਾ ਸੀ ਉੱਥੇ ਇੱਕ ਬੜਾ ਵੱਡਾ ਚੈਲੰਜ ਸੀ ਕਿ ਸਾਰੇ ਕਾਮੇ ਜਿਹੜੇ ਬਿਹਾਰ ਯੂਪੀ ਤੋਂ ਆਉਂਦੇ ਸੀ ਉਹ ਚਲੇ ਗਏ ਸੀ ਵਾਪਸ, ਤੇ ਝੋਨਾ ਸਾਡਾ ਕੌਣ ਲਾਊਗਾ। ਤੇ ਯੂਨੀਵਰਸਿਟੀ ਨੇ ਬੜੀ ਰਿਸਰਚ ਕੀਤੀ ਸੀ ਔਰ 2000 ਮੇਰੇ ਖਿਆਲ ਨਾਲ 12 ਤੋਂ DSR, direct sowing of rice, ਕਾਮਯਾਬ ਕੀਤੀ। ਔਰ ਉਹਦੇ ਵਿੱਚ ਵੀ ਬੜਾ ਵੱਡਾ ਯੋਗਦਾਨ ਮੈਂ ਡਾਕਟਰ ਭੁੱਲਰ ਔਰ ਮਿਸਟਰ ਗਿੱਲ ਦੇ ਨਾਲ ਆਪਣਾ ਕੇਨ ਡਿਪਾਰਟਮੈਂਟ ਸਾਰਾ ਮਾਝੇ ਦੇ ਵਿੱਚ ਜਿੱਥੇ ਜਿੱਥੇ ਅਸੀਂ ਚੁਕੰਦਰ ਬਿਜਾਉਂਦੇ ਹਾਂ, ਜਿੱਥੇ ਜਿੱਥੇ ਅਸੀਂ ਗੰਨਾ ਬਿਜਾਉਂਦੇ ਹਾਂ, ਅਸੀਂ ਉੱਥੇ ਆਪਣਾ ਉਹਨਾਂ ਦੇ ਨਾਲ ਸਪੋਰਟ ਕਰਕੇ ਸੈਮੀਨਾਰ ਕਰਾਏ। ਤਾਂ ਉਸ ਵਕਤ 2020 ਦੇ ਵਿੱਚ 6 ਲੱਖ 6 ਲੱਖ ਹੈਕਟੇਅਰ DSR ਬੀਜਿਆ ਗਿਆ। ਔਰ ਜਿੱਦਾਂ ਹੀ ਜ਼ਿਮੀਂਦਾਰ ਵਾਪਸ ਆਇਆ ਪਰਤ ਕੇ, ਤੇ ਯਾਰ ਉਹ ਫਿਗਰ ਸੀਗੀ ਇੱਕ, ਚਲੋ 6 ਲੱਖ ਹੈਕਟਰ ਤੋਂ 2020 ਦੇ ਵਿੱਚ 6 ਲੱਖ ਹੈਕਟਰ DSR ਸੀ। DSR ਦਾ ਕੀ ਫਾਇਦਾ? DSR 25% ਪਾਣੀ ਘੱਟ ਇਸਤੇਮਾਲ ਹੁੰਦਾ, ਤੇ ਜੇ 25% ਪਾਣੀ ਪੰਜਾਬ ਦਾ ਬਚ ਜਾਏ, ਚਲੋ ਲੰਬਾ ਹੋ ਜਾਣਾ ਬਹੁਤ, ਅੱਜ ਤੁਸੀਂ ਕਹੋਗੇ ਵੀ ਕਿੱਧਰੋਂ ਤੁਰ ਪਿਆ। ਤੇ ਜਿਹੜਾ DSR 25% ਜਿੱਥੇ ਪਾਣੀ ਘੱਟ ਖਾਂਦਾ, ਉੱਥੇ ਬਿਜਲੀ ਵੀ 25% ਫਿਰ ਘੱਟ ਲੱਗੂਗੀ। ਤੇ ਜੇ ਬਿਜਲੀ ਵੀ ਘੱਟ ਲੱਗੂਗੀ ਤੇ ਪੰਜਾਬ ਦਾ ਅੱਜ 10,000 ਕਰੋੜ ਰੁਪਈਆ ਐਗਰੀਕਲਚਰ ਸਬਸਿਡੀ ਜਾ ਰਿਹਾ, ਤੇ 25% ਉਹਦਾ 2500 ਕਰੋੜ ਰੁਪਈਆ ਹੋ ਗਿਆ। ਕਹਿਣ ਦਾ ਮੇਰਾ ਮਤਲਬ ਹੈ ਕਿ we will save electricity, we will save water. ਤੇ 2020 ਚ 6 ਲੱਖ ਹੈਕਟਰ ਸੀ, ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਉਸ ਵੇਲੇ ਤੇ ਇਹਨੂੰ ਕਿਹਾ ਕਿ ਵੀ ਇਹਨੂੰ ਇਨਕਰੇਜ ਕਰੋ, ਤੇ ਇਨਕਰੇਜਮੈਂਟ ਇੰਨੀ ਹੋਈ ਕਿ 4.5 ਲੱਖ ਤੇ ਆ ਗਿਆ ਅਗਲੇ ਸਾਲ 21 ਚ, ਤੇ 22 ਦੇ ਵਿੱਚ 1 ਲੱਖ ਹੈਕਟਰ ਤੇ ਆ ਗਿਆ ਸੀ। ਗੌਰ ਕਰਨ ਵਾਲੀ ਲੋੜ ਹੈ। ਤੇ 2023 ਚ 80,000 ਏਕੜ ਤੇ ਆ ਗਿਆ। 80,000 ਏਕੜ ਤੋਂ ਹੁਣ ਲੱਖ ਏਕੜ ਕੋਈ ਫਰਕ ਨਹੀਂ, 80,000 ਤੇ ਲੱਖ 'ਚ। ਆ ਪਿਛਲੇ 2 ਸਾਲਾਂ 'ਚ 80,000 ਤੋਂ ਲੈ ਕੇ ਲੱਖ ਤਾਈਂ ਬੀਜ ਰਹੇ ਆ। ਇੱਕ ਤਾਂ DSR ਤੇ ਸਾਨੂੰ ਬਹੁਤ ਕੰਮ ਕਰਨ ਦੀ ਲੋੜ ਹੈ, ਔਰ ਜਿੱਥੇ DSR ਤੇ ਕੰਮ ਕਰਾਂਗੇ ਉੱਥੇ ਪਾਣੀ ਵੀ ਬਚੇਗਾ, ਬਿਜਲੀ ਵੀ ਬਚੇਗੀ, ਤੇ ਕਿਸਾਨ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹੋਰ ਹਿਊਮਨ ਜਿਹੜੀਆਂ ਲੋਕ ਹੈ ਨਾ, ਖੇਤਾਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਪੈਂਦੀਆਂ, ਚਾਹੇ ਉਹ ਬਲਾਈਟ ਹੈ, ਚਾਹੇ ਉਹ ਫੰਗਸ ਹੈ, ਉਹ ਵੀ ਘਟਦੀ ਹੈ ਝੋਨੇ 'ਚ। ਤੇ ਜਿਹੜਾ ਮੱਛਰ ਪੈਦਾ ਹੋ ਕੇ ਫਿਰ ਸਾਨੂੰ ਤੰਗ ਕਰਦਾ, ਉਹ ਵੀ ਘਟੇਗਾ। ਸੋ ਮੇਰਾ ਕਹਿਣ ਦਾ ਮਤਲਬ ਮਲਟੀਪਲ ਇਫੈਕਟਸ ਨੇ, ਔਰ ਸਾਨੂੰ ਪਾਣੀ ਬਚਾਉਣ ਲਈ Cotton ਨੂੰ ਦੁਬਾਰਾ ਪ੍ਰਮੋਟ ਕਰਨਾ ਚਾਹੀਦਾ ਜਿੰਨਾ ਕਰ ਸਕਦੇ ਹੋ। ਇਹ ਟਾਈਮ ਲੱਗੂਗਾ। ਜੇ 10 ਲੱਖ ਹੈਕਟਰ ਤੋਂ ਅਸੀਂ 1 ਲੱਖ ਹੈਕਟਰ ਤੇ ਜਾਂ 98,000 ਹੈਕਟਰ ਤੇ ਆ ਗਏ, ਵਾਪਸ ਲਿਜਾਣਾ ਬੜਾ ਚੈਲੰਜਿੰਗ ਆ। ਉਹ ਤੇ ਕਿਸੇ ਦਿਨ ਹੋਰ ਕਰਾਂਗੇ ਗੱਲ। ਅੱਜ ਮੇਰਾ ਮੁੱਖ ਮੰਤਰੀ ਜੀ ਨੂੰ, ਐਗਰੀਕਲਚਰ ਮਿਨਿਸਟਰ ਨੂੰ ਔਰ FCD ਨੂੰ ਚਿੱਠੀ ਲਿਖ ਰਿਹਾ ਕਿ ਭਈ ਆਉਣ ਵਾਲੇ ਸਾਲ ਦੇ ਵਿੱਚ ਤੁਸੀਂ ਪਾਣੀ ਬਚਾਉਣ ਲਈ, ਪੰਜਾਬ ਬਚਾਉਣ ਲਈ, ਪੰਜਾਬ ਦਾ ਐਨਵਾਇਰਮੈਂਟ ਬਚਾਉਣ ਲਈ ਇਹ ਝੋਨੇ ਨੂੰ ਜਿੰਨਾ ਘਟਾ ਸਕਦੇ ਓਨਾ ਘਟਾਈਏ, ਕਿਸਾਨ ਨੂੰ ਬਚਾਈਏ ਤੇ ਉਹਨੂੰ ਓਨੀ ਆਮਦਨ ਦਈਏ ਜਿੰਨੀ ਕੁ ਉਹਨੂੰ ਝੋਨੇ 'ਚ ਮਿਲਦੀ ਹੈ। ਇਹਦੇ ਲਈ ਮੈਂ ਸੱਦਿਆ ਸੀ ਭਾਈ।
ਰਾਣਾ ਜੀ, ਫਸਲ ਡਾਈਵਰਸੀਫਿਕੇਸ਼ਨ ਦੀ ਕਿਸਾਨ ਵੀ ਗੱਲ ਕਰਦੇ ਨੇ, ਲੇਕਿਨ ਉਹ ਕਹਿੰਦੇ ਨੇ ਕਿ ਸਾਨੂੰ ਜਦੋਂ ਤੱਕ ਸਾਰੀ ਫਸਲਾਂ ਦੇ ਉੱਪਰ ਐਮਐਸਪੀ ਨਹੀਂ ਮਿਲਦੀ, ਅਸੀਂ ਤਦ ਤੱਕ ਡਾਈਵਰਸੀਫਿਕੇਸ਼ਨ ਵੱਲ ਨੂੰ ਨਹੀਂ ਜਾ ਸਕਦੇ, ਕਿਉਂਕਿ ਸਾਨੂੰ ਮੁੱਲ ਨਹੀਂ ਮਿਲਦੇ। ਇਸੇ ਦੀ ਲੜਾਈ ਕਿਸਾਨ ਲੜ ਰਹੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹ ਲਾਗੂ ਹੋਏ। ਤੁਸੀਂ ਕੀ ਮੰਨਦੇ ਹੋ ਇਸ ਨੂੰ ਲੈ ਕੇ?
ਮੈਂ ਬਿਲਕੁਲ ਠੀਕ ਮੰਨਦਾ। ਐਮਐਸਪੀ ਸਰਕਾਰ ਆਪਣਾ ਮਨ ਬਣਾਏ, ਮੀਟਿੰਗ 'ਚ ਮੈਨੂੰ ਸੱਦੇ ਤੇ ਮੈਂ ਰਾਹ ਦੱਸੂਗਾ ਕਿੱਦਾਂ ਹੁੰਦਾ। ਕਿਸਾਨ ਵੀ ਸੱਦ ਲੈਣ, ਉਹ ਹਰ ਚੀਜ਼ ਦਾ ਰਾਹ ਆ, ਤੁਹਾਨੂੰ ਪਲਾਨ ਕਰਨਾ ਪਊਗਾ। No problem, you are right. ਕਿਸਾਨ ਆਪਣੀ ਜਗ੍ਹਾ ਸਹੀ ਆ, ਲੇਕਿਨ ਆਪਾਂ ਪੈਦਾ ਕਰੀਏ, ਕਿਸਾਨ ਨੂੰ ਰੇਟ ਵੀ ਪੂਰਾ ਮਿਲਣਾ ਚਾਹੀਦਾ ਔਰ ਐਮਐਸਪੀ ਲਾਗੂ ਹੋਣੀ ਚਾਹੀਦੀ ਹੈ ਮੱਕੀ ਤੇ ਵੀ। ਮੈਂ ਸਹਿਮਤ ਹਾਂ ਇਸ ਗੱਲ ਨਾਲ।
ਖਤਮ ਕਿਉਂ ਹੋ ਗਈ ਫਸਲੀ ਵਿਭਿੰਨਤਾ ਆਪਣੇ ਇੱਥੇ? ਪਹਿਲਾਂ ਸੀ।
ਸੀਰੀਅਸਨੈਸ ਨਹੀਂ। ਤੁਸੀਂ ਇਹ ਕਰੋ, ਤੁਸੀਂ ਐਂ ਕਰੋ, ਕਿਸਾਨ ਨੂੰ ਸਭ ਗੱਲਾਂ ਦਾ ਪਤਾ, ਕਿਸਾਨ ਨੂੰ ਸਪੋਰਟ ਕੌਣ ਕਰੂਗਾ?
ਕਿਸਾਨ ਨੂੰ ਤਾਂ ਪਤਾ ਆਪਣੀ ਆਮਦਨ ਦਾ।
ਜਾਂ ਤਾਂ ਪੋਲੀਟੀਕਲ ਬੰਦਾ ਕਰੂਗਾ ਤੇ ਜਾਂ ਅਫੀਸ਼ੀਅਲ ਮਸ਼ੀਨਰੀ ਕਰੂਗੀ। ਅਫੀਸ਼ੀਅਲ ਮਸ਼ੀਨਰੀ ਤੇ ਸਾਰੀਆਂ ਪਾਰਟੀਆਂ ਦੇ ਤੁਸੀਂ ਲੋਕ ਕਾਲ ਕਰ ਲਓ ਇੱਕ ਦਿਨ ਤੇ ਸਬਜੈਕਟ ਰੱਖ ਲਓ ਤੇ ਬਿਠਾ ਲਓ ਤੇ ਗੱਲ ਕਰਾ ਲਓ, ਤੇ ਮੈਂ ਵੀ ਆ ਜਾਊਂਗਾ ਯਾਰ, ਫਿਰ ਮੈਂ ਦੱਸੂ ਕੀ ਹੁੰਦਾ।
ਰਾਣਾ ਜੀ, ਇੱਦਾਂ ਤਾਂ ਨਹੀਂ ਕਿ ਪੰਜਾਬ ਦੇ ਵਿੱਚ ਜਿੱਦਾਂ ਫਸਲੀ ਵਿਭਿੰਨਤਾ ਨਹੀਂ ਹੋ ਰਹੀ, ਹੋਰਟੀਕਲਚਰ ਦੇ ਵਿੱਚ ਜੇ 2021-22 ਦੀ ਗੱਲ ਕਰੀਏ ਤਾਂ 6,88,000 ਹੈਕਟੇਅਰ ਸੀਗਾ, ਜੋ 23-24 ਚ ਵੱਧ ਕੇ 11,90,000 ਹੈਕਟੇਅਰ ਹੋ ਗਿਆ, ਯਾਨੀ ਕਿ 6-7 ਲੱਖ ਹੈਕਟੇਅਰ ਤਾਂ ਵਧੀ ਹੋਇਆ ਹਰ ਸਾਲ ਤੇ ਵੱਧਦਾ ਹੀ ਜਾ ਰਿਹਾ ਹੈਗਾ।
ਦੇਖੋ,
ਇਹਦੇ ਵਿੱਚ ਕੀ ਆਪਾਂ ਉੱਥੇ ਕੀ ਕਰ ਸਕਦੇ ਹਾਂ?
ਯਾਰ, 2% 3% ਨਾਲ ਨਹੀਂ ਗੱਲ ਕਰਨੀ, ਆਪਾਂ ਗੱਲ ਕਰਨੀ 98% ਜਿਹੜਾ ਰਹਿ ਗਿਆ ਜਾਂ 90% ਜਿਹੜਾ ਰਹਿ ਗਿਆ, ਉਹਦੀ ਗੱਲ ਕਰਨੀ ਆ। ਐ ਤਾਂ ਵੇਖੋ, there are success stories. ਤਾਂ ਸਾਡੇ ਸੁਲਤਾਨਪੁਰ 'ਚ ਗਾਜਰ 2.5-2.5 ਲੱਖ ਰੁਪਏ ਦੀ ਵਿਕੀ। ਮਟਰ ਇਸ ਵਾਰ ਸਹੀ ਵੇਲੇ ਅਸੀਂ ਕਿਸਾਨ ਨੂੰ ਐਜੂਕੇਟ ਨਹੀਂ ਕੀਤਾ। ਦੇਖੋ, ਸਾਇੰਟੀਫਿਕ ਹੋ ਗਈ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ। ਸਾਡੇ ਡਿਪਾਰਟਮੈਂਟ, ਚਾਹੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੋਵੇ, ਚਾਹੇ agriculture department of the state ਹੋਵੇ, ਇਹਨਾਂ ਨੂੰ ਕਿਸਾਨ ਨੂੰ ਅਵਗਤ ਕਰਾਉਣਾ ਪਊਗਾ ਕਿ ਭਾਈ ਇਸ ਸਾਲ ਫਲਾਣੇ ਮਹੀਨੇ 'ਚ ਟੈਂਪਰੇਚਰ ਆ ਰਹੂਗਾ। ਇਸ ਸਾਲ ਸਤੰਬਰ 30%, 30 ਡਿਗਰੀ ਟੈਂਪਰੇਚਰ ਰਿਹਾ। ਲੋਕਾਂ ਨੇ ਅਰਲੀ ਮਟਰ ਬੀਜਿਆ, ਅਰਲੀ ਆਲੂ ਬੀਜਿਆ, ਉਹਦੀ ਯੀਲਡ ਕੁੱਲ 15-20% ਆਈ, 100% ਨਹੀਂ ਆਈ। ਜੇ ਪਹਿਲਾਂ 100 ਕੁਇੰਟਲ ਆਉਂਦੀ ਸੀ ਤਾਂ 20 ਕੁਇੰਟਲ ਆਈ। ਕਿਸਾਨ ਨੂੰ ਬੜੀ ਮਾਰ ਪਈ ਆ। Who has to educate them? Who has to support them? ਇਹ ਵਿਭਿੰਨਤਾ ਹੋਣੀ ਚਾਹੀਦੀ ਆ ਔਰ ਵਿਭਿੰਨਤਾ ਦੇ ਨਾਲ ਨਾਲ ਜਿਹੜੀ ਸਬਜ਼ੀ ਦੀ ਗੱਲ ਕਰਦੇ ਹਾਂ ਆਪਾਂ, ਹਾਰਟੀਕਲਚਰ ਸਬਜ਼ੀ ਹੈ ਜਾਂ ਬਾਗ ਹੈ, ਪੈਰਿਸ਼ੇਬਲ ਆ, ਉਹਦੀ ਜਿਹੜੀ ਲਾਈਫ ਲਾਈਨ ਆ ਉਹ ਕੂਲ ਚੇਨ ਆ, ਪ੍ਰੋਸੈਸਿੰਗ ਆ। ਇੱਥੋਂ ਸੰਤਰੇ ਉਗਾਈਏ, ਪੇਅਰਸ ਉਗਾਈਏ ਤਾਂ ਭੇਜ ਦਈਏ, ਗੋਭੀ ਉਗਾਈਏ ਤਾਂ ਬੋਰਿਆਂ 'ਚ ਭਰ ਕੇ ਦਿੱਲੀ ਭੇਜ ਦਈਏ। This is not done. ਅੱਜ ਗੋਭੀ ਕੀ ਭਾਅ ਵਿਕ ਰਹੀ ਆ? ਕਾਰਨ ਕੀ ਆ ਕਿ ਪ੍ਰੋਸੈਸਿੰਗ ਹੈ ਨਹੀਂ। ਜਦੋਂ ਗਲੱਟ ਆਵੇ ਔਰ ਸਹੀ ਮਾਇਨੇ ਦੇ ਵਿੱਚ ਅਗਰ ਮੈਨੂੰ ਕੋਈ ਪੁੱਛੇ, ਕੋਆਪਰੇਟਿਵ ਡਿਪਾਰਟਮੈਂਟ ਬਹੁਤ ਤਕੜਾ ਹੋਣਾ ਚਾਹੀਦਾ। ਔਰ ਆ ਜਿਹੜੀਆਂ ਆਪਾਂ ਗੱਲਾਂ ਕਰਦੇ ਕੂਲ ਚੇਨ ਦੀਆਂ, ਫਾਰਮਰ ਇਹ 'ਚ ਭਾਗੀਦਾਰ ਹੋਣਾ ਚਾਹੀਦਾ। ਜਿਵੇਂ ਆਪਾਂ ਪਹਿਲਾਂ ਮਿਲਕ ਫੈਡ ਬਣਾਇਆ, ਫਿਰ ਸ਼ੂਗਰ ਫੈਡ ਬਣਾਇਆ, ਬਣਾਇਆ ਤਾਂ ਐਂ ਹੀ ਸੀ, ਲੇਕਿਨ ਫਿਰ ਉਹ 'ਚ ਰਾਜਨੀਤੀ ਆ ਗਈ, ਫਿਰ ਉਹ 'ਚ ਕਰਪਸ਼ਨ ਆ ਗਈ। ਇਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠਣਾ ਚਾਹੀਦਾ ਔਰ ਕਿਸਾਨਾਂ ਨੂੰ ਕੋਆਪਰੇਟਿਵ ਵੱਲ ਨੂੰ ਤੁਰਨਾ ਚਾਹੀਦਾ। ਕੂਲ ਚੇਨ ਵੀ ਕੋਆਪਰੇਟਿਵ ਬਣਨੀ ਚਾਹੀਦੀ ਹੈ ਅਤੇ ਪ੍ਰੋਸੈਸਿੰਗ ਪਲਾਂਟ ਵੀ ਇਸ ਹਿਸਾਬ ਨਾਲ ਹੋਣ। ਅਤੇ ਮੈਂ ਸਮਝਦਾ ਬਦਲਾਅ ਦੀ ਲੋੜ ਹੈ। ਸਮੇਂ ਜਿਹੜਾ ਨਾ, ਸਮੇਂ ਦੀ ਲੋੜ ਬਹੁਤ ਕੁਛ ਕਰਾਉਂਦੀ ਆ ਅਤੇ ਆਪਾਂ ਉੱਧਰ ਨੂੰ ਤੁਰੀਏ ਤਾਂ ਸਹੀ ਹੋਊਗਾ ਸਭ ਕੁਛ।
राणा साहब, आपने पानी की बात की है। दिल्ली सरकार ने ये आरोप लगाया हरियाणा पे कि यमुना में जहरीला पानी छोड़ा जा रहा है, जिसका दिल्ली की जनता के स्वास्थ्य पे काफ़ी ज़्यादा असर पड़ रहा है। इवन उन्होंने पानी रोकने के लिए भी जो है वो प्रोसेस शुरू की है, तो उसमें कहा कि अमोनिया की मात्रा जो है इसमें ज़्यादा है। किस तरह से इसको देखते हैं इस विवाद को?
देखिए, आपका सवाल ये दिल्ली वाला है, मेरा मन है इस पे बात करने का, यहाँ नहीं करूँगा क्योंकि यहाँ का यहीं रह जाएगा और कोई और जाके दिल्ली बोल देगा जो मैंने बोला है। जिसको नहीं भी सब्जेक्ट का पता होगा वो बोल देगा। मैं बोलूँगा ये बहुत अच्छा सब्जेक्ट है, मैंने सोच रखा है और मैं दिल्ली बोलना है इस पर। वो बोलूँगा तो जहाँ वो जवाब मांग रहे हैं लोगों से, वहाँ देना भी पड़ेगा। हमसे मांगते हैं साहब कि पोल्यूट कर रहा है punjab,
हरियाणा।
हरियाणा पोल्यूट कर रहा है, धान को आग लगा दी, दिल्ली में एयर वो क्वालिटी लेवल डाउन आ गया। अब क्या हो गया भाई, अब तो पोल्यूशन नहीं है, इतनी बार बारिश पड़ गई, सब कुछ धुल गया, उसका जिम्मेवार कौन है? तो यही चीज़ पानी पे लागू होगी, लेकिन मैं तरीके से बताऊंगा।
ਰਾਣਾ ਜੀ, ਡੇਰੇ ਵਾਲਾ ਐਤਕੀ ਸਰਸੇ ਆ ਗਿਆ ਜੀ ਇੱਕ ਮਹੀਨੇ ਲਈ।
ਆ ਗਿਆ।
ਅੱਜ ਆਇਆ।
ਇਹ ਲਿਆਉਣ ਵਾਲੇ ਕੌਣ ਹੈ ਬਈ? ਸੋਚਣਾ ਤਾਂ ਇਹ ਚਾਹੀਦਾ, ਉਹ ਤੇ ਆ ਗਿਆ ਵੀ ਲੈ ਕੇ ਕੌਣ ਆਇਆ? ਤੇ ਉਹਨੂੰ ਆਪਾਂ ਸਵਾਲ ਪੁੱਛੀਏ ਕਿ ਲੈ ਕੇ ਕਿਉਂ ਆਏ ਭਾਈ, ਤੁਹਾਡਾ ਇਹਦੇ ਬਗੈਰ ਗੁਜ਼ਾਰਾ ਨਹੀਂ ਚੱਲਦਾ?
parole ਤਾਂ ਹੀ ਸਾਬਤ ਕਰਦੀ ਹੈ।
ਚਲੋ ਫਿਰ ਠੀਕ ਹੈ, ਉਹ ਤੋਂ ਕੰਮ ਲੈਣਾ ਹੋਊ ਭਾਈ ਕੋਈ।
ਪਹਿਲਾਂ
ਉਹੀ ਚੀਜ਼ ਹੈ।
ਪਹਿਲਾਂ ਸਰਸੇ ਨੂੰ ਅਵੋਇਡ ਕੀਤਾ ਜਾਂਦਾ ਸੀ, ਯੂਪੀ ਭੇਜਦੇ ਸੀ, ਪਰ ਹੁਣ ਹੌਲੀ ਹੌਲੀ ਕਰਕੇ ਸਰਸੇ ਲਿਆਂਦਾ ਜੀ, ਪੰਜਾਬ ਔਰ ਹਰਿਆਣਾ ਸਿੱਧੇ ਤੌਰ ਤੇ।
ਦਿੱਲੀ 'ਚ ਇਲੈਕਸ਼ਨ ਵੀ ਹੈ।
ਸਰਸੇ ਨੂੰ
ਹੁਣ ਸਰਸੇ ਡੇਰੇ 'ਚ ਹੀ ਲਿਆਂਦਾ ਨਾ ਜੀ,
ਸਰਸੇ 'ਚ ਹੀ ਲਿਆਂਦਾ।
ਅੱਛਾ, ਮੈਂ ਉਹ ਦੂਜਾ ਸਰਸਾ ਸਮਝਿਆ।
ਪਹਿਲਾਂ ਯੂਪੀ ਹੁੰਦਾ ਸੀ।
ਸਰਸੇ ਵੀ ਦੋ ਆ ਨਾ, ਇੱਕ ਸ਼ਹਿਰ ਤੇ ਇੱਕ ਉਹ ਸਾਡਾ ਪੋਲੀਟੀਸ਼ੀਅਨ ਹੈ, ਸਾਡਾ ਨਹੀਂ ਬੀਜੇਪੀ ਦਾ
ਨਹੀਂ, ਇਹ ਡੇਰੇ ਵਾਲਾ ਜੀ।
ਬੀਜੇਪੀ ਬੀਜੇਪੀ ਨਾ, ਭਾਜਪਾ 'ਚ ਹੀ ਆ।
ਕਿ ਅਕਾਲੀਆਂ ਦਾ, ਉਹ ਇਹ ਵੀ ਨਹੀਂ ਪਤਾ ਲੱਗਦਾ ਯਾਰ।
ਤੇ ਡੇਰੇ ਵਾਲੇ ਤੇ ਆਓ ਜੀ, ਵੀ ਹੁਣ ਉਹਨੂੰ ਸਰਸੇ ਲੈ ਆਏ ਜੀ, ਪਹਿਲਾਂ ਯੂਪੀ ਰੱਖਿਆ ਜਾਂਦਾ ਸੀ, ਹੁਣ ਕਹਿੰਦੇ ਕਿ ਸਰਸੇ ਚਲਾ ਜਾਵੇ।
ਹੈੱਡਕੁਆਟਰ 'ਚ ਹੀ ਬੈਠਾ ਉਹ।
ਦਿੱਲੀ ਲਾਗੇ ਹੈ ਨਾ, ਆਪਰੇਟ ਕਰਨਾ ਸੌਖਾ।
ਆਣਾ ਜਾਣਾ
ਆਪਰੇਟ
ਨਹੀਂ, ਦਿੱਲੀ ਜਾਣਾ ਵੀ ਪੈ ਗਿਆ।
ਇੱਕ ਮਿੰਟ ਬਾਈ ਜੀ, ਖੁੱਲ ਕੇ ਬੋਲਣ ਦਿਓ ਇੱਕ ਵਾਰੀ।
ਆਪਰੇਟ ਕਰਨਾ ਸੌਖਾ। Operation, political operation. Thank you. ਕਿਸੇ ਦਾ ਕੋਈ ਹੋਰ ਸਵਾਲ?